ਸੰਗਰੂਰ ਦੇ ਦਿੜਬਾ ਇਲਾਕੇ ਦੇ ਵਿੱਚ ਸੂਲਰ ਘਰਾੜ ਤੋਂ ਬੇहद ਹੀ ਮੰਦਪਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬ ਪੁਲਿਸ ਦੇ ਵਿੱਚ ਮਹਿਲਾ ਕਾਂਸਟੇਬਲ ਅਤੇ ਉਸ ਦੀ ਮਾਂ ਦੀ ਜਿੰਦਾ ਸੜਨ ਦੇ ਨਾਲ ਜਾਨ ਚਲੇ ਗਈ ਤਸੂਲਰ ਕਰਾਟ ਨਜ਼ਦੀਕ ਨਹਿਰ ਕਿਨਾਰੇ ਬਣੀ ਸੜਕ ਦੇ ਉੱਤੇ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ। ਹਾਦਸੇ ਤੋਂ ਬਾਅਦ ਕਾਰ ਨੂੰ ਅੱਗ ਲੱਗ ਜਾਂਦੀ ਹੈ ਤੇ ਕਾਰ ਦੇ ਵਿੱਚ ਸਵਾਰ ਮਾਂ ਅਤੇ 33 ਅੱਗ ਦੀ ਲਪੇਟ ਵਿੱਚ ਆ ਜਾਂਦੀਆਂ ਨੇ। ਤਾਂ ਜਾਣਕਾਰੀ ਦੇ ਮੁਤਾਬਕ ਮਹਿਲਾ ਕਾਂਸਟੇਬਲ ਜਿਸ ਦਾ ਨਾਮ ਸਰਬਜੀਤ ਕੋਰ ਦੱਸਿਆ ਜਾ ਰਿਹਾ ਹੈ, ਉਹ ਪਿੰਡ ਮੋੜਾਂ ਦੀ ਰਹਿਣ ਵਾਲੀ ਸੀ ਜੋ ਕਿ ਆਪਣੀ ਮਾਂ ਦੇ ਨਾਲ ਪਿੰਡ ਭਾਈ ਕੀ ਪਿਸ਼ੌਰ ਰਿਸ਼ਤੇਦਾਰੀ ਦੇ ਵਿੱਚ ਜਾ ਰਹੀਆਂ ਸਨ। ਜਦੋਂ ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਉਦੋਂ ਕਾਰ ਨੂੰ ਵੀ ਅੱਗ ਲੱਗ ਜਾਂਦੀ ਹੈ ਤੜਕਸਾਰ ਜਦੋਂ ਇਸ ਘਟਨਾ ਦਾ ਪਤਾ ਲੱਗਦਾ ਤਾਂ ਲੋਕਾਂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਮਹਿਲਾ ਕਾਂਸਟੇਬਲ ਸਰਬਜੀਤ ਕੋਰ ਆਪਣੀ ਮਾਂ ਦੇ ਨਾਲ ਸਵਿਫਟ ਕਾਰ ਦੇ ਵਿੱਚ ਸਵਾਰ ਸੀ ਪਰ ਇਹ ਗੱਡੀ ਹਾਦਸੇ ਤੋਂ ਬਾਅਦ ਅੱਗ ਦੀ ਲਪੇਟ ਵਿੱਚ ਆ ਜਾਂਦੀ ਹੈ ਜਿਸ ਕਰਕੇ ਗੱਡੀ ਦਾ ਨੰਬਰ ਤੱਕ ਪਤਾ ਨਹੀਂ ਲੱਗ ਸਕਿਆ ਪੁਲਿਸ ਨੇ ਗੱਡੀ ਦੀ ਚਾਸੀ ਨੰਬਰ ਤੋਂ ਡਿਟੇਲ ਹੈ ਜਿਹੜੀ ਟਰੇਸ ਕਰਕੇ ਸਨਾਖਤ ਕੀਤੀ ਹੈ ਮੌਕੇ ਉੱਤੇ ਪਹੁੰਚੀ ਪੁਲਿਸ ਹੁਣ ਆਲੇ-ਦੁਆਲੇ ਲੱਗੇ ਆ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਤਾਂ ਜੋ ਜਾਂਚ ਤੋਂ ਬਾਅਦ ਪਤਾ ਲੱਗ ਸਕੇ ਕਿ ਇਹ ਹਾਦਸਾ ਕਿਵੇਂ ਵਾਪਰਿਆ ਪਰ ਇਸ ਹਾਦਸੇ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਮ੍ਰਿਤਕ ਸਰਬਜੀਤ ਕੋਹਰ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਨਿਭਾ ਰਹੀ ਸੀ ਤੇ ਉਸ ਦਾ ਭਰਾ ਵੀ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਦੱਸਿਆ ਜਾ ਰਿਹਾ ਹੈ ਤਾਂ ਬੇहद ਹੀ ਮੰਦਪਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬ ਪੁਲਿਸ ਦੀ ਮੁਲਾਜ਼ਮ ਅਤੇ ਉਸ ਦੀ ਮਾਂ ਸੜਕ ਹਾਸੇ ਦਾ ਸ਼ਿਕਾਰ ਹੋ ਗਈਆਂ ਨੇ ਦੋਵੇਂ ਮਾਮਾ ਤੀਆਂ ਗੱਡੀ ਦੇ ਵਿੱਚ ਸਵਾਰ ਸਨ ਹਾਸੇ ਤੋਂ ਬਾਅਦ ਗੱਡੀ ਨੂੰ ਵੀ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਦੋਵੇਂ ਮਾਮਾ ਤੀਆਂ ਦੀ ਜਿੰਦਾ ਸੜਨ ਦੇ ਨਾਲ ਜਾਨ ਚਲੇਗੀ ਤਾਂ ਇਸ ਮੁਕਕੇ ਇਲਾਕੇ ਦੇ ਲੋਕਾਂ ਅਤੇ ਪੁਲਿਸ ਦਾ ਕੀ ਕੁਝ ਆਖਣਾ ਹੈ ਆਓ ਸੁਣਦੇ ਹਾਂ ਕੋਈ ਬੜਾ ਮਦਭਾਗੀ ਘਟਨਾ ਇਹ ਮੈਨੂੰ ਸਵੇਰੀ 7 7:30 ਕਾਲ ਆਉਂਦੀ ਹੈ ਵੀ ਗੱਡੀ ਨੂੰ ਅੱਗ ਲੱਗੀ ਹੋਈ ਆ ਇੱਥੇ ਕੋਈ ਲੰਘ ਰਿਹਾ ਸੀ ਤੇ ਮੈਂ 7 ਮਿੰਟਾਂ 'ਚ ਮੇਰੇ ਖਿਆਲ 'ਚ ਇੱਥੇ ਆ ਗਿਆ ਸੀ ਪੰਜ-ਛੇ ਮਿੰਟ ਚੋਂ ਐਸਐਚਓ ਸ਼ਾਜਲੀ ਵੀ ਇੱਥੇ ਪਹੁੰਚ ਗਏ ਸੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਸੀ ਐਸਐਚਓ ਡੇੜਬਹ ਨਾਲ ਵੀ ਗੱਲ ਹੋ ਗਈ ਸੀ ਜਦੋਂ ਅਸੀਂ ਆਏ ਤੇ ਥੋੜੀ-ਮੋਟੀ ਹੀ ਅੱਗ ਚੱਲ ਰਹੀ ਸੀ ਉਹ ਗੱਡੀ ਦੇ ਵਿੱਚ ਆਇਡੈਂਟੀਫਾਈ ਹੋਇਆ ਵੀ ਇਹ ਮੌੜਾਂ ਦੀ ਹੈਗੇ ਆ ਮਾਵਾਂ ਧੀਆ ਸਰਬਜੀਤ ਕੌਰ ਨਾਂ ਦੀ ਕੁੜੀ ਹੈਗੀ ਹੈ ਬਿਲਕੁਲ ਪੁਲਿਸ ਮੁਲਾਜ਼ਮਾ ਮੇਰੇ ਖਿਆਲ ਚ ਜਿੰਨਾ ਕੁ ਮੀਂਹ ਦੀ ਜਾਣਕਾਰੀ ਹੈ ਦੋਨੇ ਮਾਵਾਂ ਧੀਆ ਅਸੀਂ ਕਿਤੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰੀ ਚ ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਵਿੱਚ ਹੀ ਜਿੰਦਾ ਚੜ੍ਹ ਚਲ ਕੇ ਸੁਆਹ ਹੋ ਗਿਆ ਦੇਖੋ ਜੀ ਜੇ ਆਪਾਂ ਹਿਸਾਬ ਨਾਲ ਆਈਏ ਆਪਣੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਦਸਵੇਰੇ 3 ਵਜੇ ਚੱਲੇ ਹੋਣਗੇ ਕਿਉਂਕਿ ਗੱਡੀ ਮੱਚਣ ਨੂੰ ਵੀ ਟਾਈਮ ਲੱਗਦਾ ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਕੂਈ ਕਰੋ ਚੱਲੇ ਆ ਤੇ ਬਾਅਦ ਚ ਪਤਾ ਲੱਗੂਗਾ ਵੀ ਕਿੱਦਾਂ ਕੀ ਹੁੰਦਾ ਦੋਨੋਂ ਵਿਅਕਤੀ ਸੀਗੇ ਦੋਨੋਂ ਵਿਅਕਤੀ ਸੀਗੇ ਮੈਂ ਸਰਪੰਚ ਪਿੰਡ ਮੋੜਾਂ ਬਲਵਿੰਦਰ ਸਿੰਘ ਜੀ ਤੇ ਜਿਹੜਾ ਬਹੁਤ ਮਦਮਾਗੀ ਕਟਨਾ ਹੋਈ ਹੈਗੀ ਸਾਡੇ ਪਿੰਡ ਦੇ ਮਲਕ ਜਾ ਕੁੜੀ ਸੀ ਬੇਟੀ ਸੀ ਪੁਲਿਸ ਦੇ ਵਿੱਚ ਸੀਗੀ ਤੇ ਬਹੁਤ ਅੱਛੀ ਫੈਮਿਲੀ ਸੀ ਦਾ ਬ੍ਰਦਰ ਵੀ ਪੁਲਿਸ ਦੇ ਵਿੱਚ ਨੇਗੇ ਤੇ ਮਾਮਤੀਆਂ ਸਵੇਰੇ ਚੱਲੀਆਂ ਨੇ ਉਹ ਟਾਈਮ ਤੱਕ ਪਤਾ ਨਹੀਂ ਕਿੱਦੇ ਵਿੱਚ ਲੱਲੇ ਨੇਗੇ ਉਹ ਘਰ ਦਾ ਕਹਿੰਦੇ ਨੇ 6 ਵਜੇ ਚੱਲੇ ਨੇਗੇ ਹਜੇ ਕੋਈ ਕਲੀਅਰਟੀ ਨਹੀਂ ਕਿ ਕਿੰਨੇ ਵਜੇ ਹੋਏ ਨੇ ਭਰਾ ਜੇ ਸਾਡੇ ਕੋਲ ਕੰਡੀਸ਼ਨ ਲੱਗਦੀ ਗੱਡੀ ਇੰਨੀ ਸਥਿਤੀ ਜਿੰਨੇ ਸਰ ਚੇਅਰਮੈਨ ਪਹੁੰਚੇ ਘੰਟੇ ਚ ਪਹੁੰਚ ਗਏ ਸਵੇਰੇ ਠੰਡ ਗੱਡੀ ਠੰਡੀ ਪਈ ਸੀਗੀ ਤੇ ਦੇਖੋ ਹਜੇ ਤਾਂ ਜਾਂਚ ਦਾ ਵਿਸ਼ਾਗਾ ਵੀ ਕਿਵੇਂ ਚੱਲ ਰਿਹਾ ਕੰਮ ਕੀ ਇਹਨਾਂ ਦੀ ਫੈਮਲੀ ਕੀ ਕਰਦੀ ਹੈ ਜੀ ਕਾਰੋਬਾਰ ਕੀ ਕਰਦੀ ਹੈ ਕੰਮ ਕਰਕੇ ਕਰਦੇ ਨੇ ਕੰਮ ਤਾਂ ਡੈਡੀ ਦਾ ਖੇਤੀ ਕਰਦੇ ਨੇ ਜੀ ਬ੍ਰਦਰ ਪੁਲਿਸ ਦੇ ਵਿੱਚ ਨੇ ਆਪ ਵੀ ਮੁਲਾਜ਼ਮ ਸੀ ਕੁੜੀ ਇਹ ਤੇ ਵਧੀਆ ਫੈਮਲੀ ਦੀ ਇਹ ਉਪਰੀ ਬਾਈ ਹਸੀ ਕਨੌਰ ਦੀ ਕਨੌਰ ਵੇ ਹਾਂ ਹਾਂ ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ ਇਹਨਾਂ ਇਲਾਕੇ ਦਾ ਹਾਲ ਬ੍ਰਦਰਾਂ ਦਾ ਅਸੀਂ ਦਿਖਾਇਆ ਵੀ ਬ੍ਰਦਰਾਂ ਦੇ ਪਿੱਛੇ ਬੈਠੇ ਨੇ ਇਹਨਾਂ ਦੇ ਹੈ ਜੀ ਹੁਣ ਦਾ ਜੀ ਬਹੁਤ ਬੁਰਾ ਹਾਲ ਹੈਗਾ ਡੈਡੀ ਹਜੇ ਆ ਰਹੇ ਨਹੀਂਗੇ ਹਜੇ ਪੁਲਿਸ ਆਇਡੈਂਟੀਫਾਈ ਕਰਕੇ ਆਪਣੀ ਕਾਰਵਾਈ ਕਰ ਰਹੀ ਹੈ ਆਪ ਕੋ ਹਜੇ ਪੂਰੀ ਜਾਂਚ ਚੱਲ ਰਹੀ ਹੈ ਬਾਕੀ ਦੇਖੋ ਅਗਲੀ ਕਾਰਵਾਈ ਕੀ ਹੁੰਦੀ ਜਾਈਗੀ ਬਾਈ ਹਰਪਾਲ ਸਿੰਘ ਖੜਿਆਲ ਮੈਂ ਜ਼ਿਲ੍ਹਾ ਪ੍ਰਧਾਨਾ ਯੂਥ ਕਾਲੀ ਦਾ ਸਰੂਪ ਤੋਂ ਬਾਈ ਜੀ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਹੈ ਇਹ ਸਾਡੇ ਨਜ਼ਦੀਕੀਓ ਨੇ ਮੇਰੇ ਕਰਨੈਲ ਸਿੰਘ ਜੀ ਉਹਨਾਂ ਦੀ ਬੇਟੀ ਸੀਗੀ ਤੇ ਉਹਨਾਂ ਦੀ ਵਾਈਫ ਸੀਗੀ ਘਰੋਂ ਚੱਲੇ ਨੇ ਲਾਲੋ ਟਾਈਮ ਦਾ ਹਲੇ ਪਤਾ ਨਹੀਂ ਲੱਗਿਆ ਪਰ ਬਹੁਤ ਬੁਰੀ ਤਰ੍ਹਾਂ ਚੁਲਸਕੇ ਮੌਤ ਹੋਈ ਐ ਤੇ ਹੁਣ ਟਾਈਮ ਦਾ ਕੁਝ ਪਤਾ ਨਹੀਂ ਪਰ ਬਹੁਤ ਮਾੜਾ ਹੋਇਆ ਪਰਿਵਾਰ ਦੇ ਨਾਲ ਕਿਹੜੀ ਕਾਰ ਕਿਹੜੀ ਸੀ ਇਹ ਸਵਿਫਟ ਕਾਰ ਸੀਗੀ ਬਈ ਜੀ ਤੇ ਬਾਕੀ ਤਾਂ ਹੁਣ ਅੱਗੇ ਹਨਾ ਚਾਂਚ ਦਾ ਵਿਸ਼ਾ ਦੇਖਿਆ ਜਾਊਗਾ ਵੀ ਕਿਸ ਤਰ੍ਹਾਂ ਹੋਇਆ ਜਾਂ ਕਿਸ ਚੀਜ਼ ਨਾਲ ਟਕਰਾਈ ਗੱਡੀ ਪਹਿਲਾਂ ਠੀਕ ਐ ਤੇ ਪਰ ਬਹੁਤ ਬੁਰਾ ਹੋਇਆ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਕਟਨੇ ਸਾਨੂੰ ਸਵੇਰੇ ਅੱਜ ਇਹ ਇਤਲਾਹ ਮਿਲੀ ਸੀਗੀ ਅਰਲੀ ਮਾਰਨਿੰਗ ਕਿ ਜਿਹੜੀ ਆਪਣੀ ਕੋਸੂਲਰ ਘਰਾੜ ਦੇ ਨੇੜੇ ਨਹਿਰ ਹੈਗੀ ਹੈ ਇਹਦੇ ਨੇੜੇ ਇੱਕ ਸਵਿਫਟ ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ ਕੇ ਅਸੀਂ ਮੌਕੇ ਤੇ ਚੈੱਕ ਕੀਤਾ ਜਿਸ ਚ ਪਤਾ ਦੇਖਿਆ ਕਿ ਅਸੀਂ ਜਿਹੜੀ ਗੱਡੀ ਆ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਅਸੀਂ ਇਹਦੇ ਚਾਸੀ ਨੰਬਰ ਵਗੈਰਾ ਤੋਂ ਜਿਹੜਾ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗਿਆ ਇਹ ਮੌੜਾਂ ਦੀ ਕੁੜੀ ਸੀਗੀ ਹਾਂ ਜੋ ਪ੍ਰਾਈਮਾ ਫੇਸ਼ੀਆ ਸਾਨੂੰ ਪਤਾ ਲੱਗਿਆ ਜੇ ਕਿ ਇਹ ਮੁਲਾਜ਼ਮ ਸੀਗੀ ਤੇ ਜਿਹੜੀ ਇਹੀ ਕੋਈ ਆਪਣੇ ਰਿਸ਼ਤੇਦਾਰੀ ਚ ਵਗੈਰਾ ਚ ਭਾਈ ਕੀ ਬਿਸ਼ੋਰ ਜਾ ਰਹੇ ਸੀਗੇ ਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਹੈ ਜਾਣ ਜਿਹੜੀ ਇਨਵੈਸਟੀਗੇਸ਼ਨ ਕਰਦੇ ਜਿਵੇਂ ਵੀ ਹੋਊਗੀ ਉਹਨਾਂ ਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ ਜਦੋਂ ਸਰ ਤੁਸੀਂ ਆ ਕੇ ਗੱਡੀ ਦੇਖੀ ਹੈਗੀ ਜੀ ਕਿਸ ਤਰ੍ਹਾਂ ਦਾ ਖਲਾਸ ਸੀ ਇਹ ਸ਼ਬ ਜਿਹੜੇ ਸੀ ਕਿਸ ਤਰ੍ਹਾਂ ਤੋਂ ਹੋਏ ਸੀ ਇਹਦੇ ਵਿੱਚ ਕਿੰਨੇ ਵਿਅਕਤੀ ਸੀ ਗੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਤੇ ਇਸ ਚ ਦੋ ਜਣ ਜਿਹੜੇ ਹੈਗੇ ਸੀਗੇ ਵਿਅਕਤੀ ਸੀਗੇ ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜੇ ਮੈਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਇਹ ਜਿਸ ਤੱਕ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ ਦੋਨੋਂ ਵੀ ਜਲ ਗਏ ਜੀ ਜਲ ਪੂਰੀ ਤਰ੍ਹਾਂ ਜੜੀ ਹੈਗੀ ਹੈ ਉਹ ਚਲ ਚੁੱਕੀ ਹੈ ਜੀ ਬਾਡੀ ਇਸ ਤਰ੍ਹਾਂ ਦੀ ਤੁਹਾਡੇ ਵੱਲੋਂ ਹੁਣ ਜਾਂਚ ਚੱਲ ਰਹੀ ਹੈ ਜੀ ਕੀ ਕੀ ਚੈੱਕ ਕਰ ਰਹੇ ਤੁਸੀਂ ਜਿਹੜੀ ਵੀ ਟੀਮ ਤੁਹਾਡੇ ਨਾਲ ਹੈ ਹਾਂਜੀ ਸਾਡੇ ਜਿੱਦਾਂ ਸੀਆਈਏ ਵੱਲੋਂ ਵੀ ਟੀਮਾਂ ਆਈਆਂ ਨੇ ਗਈਆਂ ਜੀ ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ ਹੋਰ ਵੀ ਸਾਡੀ ਫੋਰੈਂਸਿਕ ਟੀਮਾਂ ਆ ਰਹੀਆਂ ਨੇ ਗਈਆਂ ਤੇ ਸੀਸੀਟੀਵੀ ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਆ ਕਿ ਕੋਈ ਫਾਲ ਪਲੇ ਨਾ ਹੋਵੇ ਇਹਦੇ ਚ ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ ਅਸੀਂ ਉਹ ਉਸ ਦੇ ਮੁਤਾਬਕ ਜਿਹੜਾ ਤੁਹਾਡੇ ਵੱਲੋਂ ਇਹ ਕਾਰਵਾਈ ਜਿਹੜੀ ਅੱਗੇ ਵਧਾਈ ਜਾਏਗੀ ਹਾਂਜੀ ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ ਉਹਨਾਂ ਦੇ ਘਰ ਦੇ ਕਹਿਣਗੇ ਉਹਨਾਂ ਮੁਤਾਬਕ ਪੁਲਿਸ ਚੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ